ਸ਼੍ਰੀ ਮੁਖਸਰ ਸਾਹਿਬ ਪੁਲਿਸ ਵੱਲੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਦੋ ਸਹਿਯੋਗੀ 5 ਪਿਸਤੌਲ ਸਮੇਤ ਗ੍ਰਿਫਤਾਰ ਗਿਰੋਧੀਆਂ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦੇਣ ਵਿੱਚ ਸਰਗਰਮੀ ਨਾਲ ਸ਼ਾਮਿਲ ਸਨ ਗ੍ਰਿਫਤਾਰ ਕੀਤੇ ਵਿਅਕਤੀ ਹਥਿਆਰਾਂ ਦੀ ਖੇਪ ਪ੍ਰਾਪਤ ਕਰ ਲਈ ਇੰਦੌਰ ਗਏ ਸਨ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਗ੍ਰਿਫਤਾਰ ਕੀਤੇ ਵਿਅਕਤ ਦੋਵੇਂ ਵਿਅਕਤੀ ਬਿਸ਼ਨੋਈ ਗਿਰੋਹ ਨਾਲ ਜੁੜੇ ਹੋਏ ਹਨ ਅਤੇ ਇਸ ਦੀਆਂ ਪ੍ਰਾਧਿਕ ਗਤੀਵਿਧੀਆਂ ਨੂੰ ਅੰਜਾਮ ਦੇਣ ਵਿੱਚ ਸਰਗਰਮੀ ਨਾਲ ਸ਼ਾਮਿਲ ਹਨ ਉਹਨਾਂ ਕਿਹਾ ਕਿ ਇਸ ਮਾਮਲੇ ਦੇ ਗਲੇਰੇ ਪਿਛਲੇ ਸਮਾਂ ਦੇ ਸਥਾਪਿਤ ਕਰਨ ਲਈ ਹੋਰ ਜਾਂਚ ਜਾਰੀ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਗ੍ਰਿਫਤਾਰੀਆਂ ਤੇ ਬਰਾਮਦਗੀਆਂ ਹੋਣ ਦੀ ਆਸ ਹੈ ਐਸਐਸਪੀ ਅਖਿਲ ਚੌਧਰੀ ਨੇ ਕਿਹਾ ਕਿ ਦੋਸ਼ੀ ਲਾਰੈਂਸ ਬਿਸ਼ਨੋਈ ਦੇ ਨਜ਼ਦੀਕੀ ਸਾਥੀਆਂ ਦੇ ਸੰਪਰਕ ਵਿੱਚ ਸਨ ਡਿਸਟ੍ਰਿਕਟ ਪੁਲਿਸ ਮੁਖਸਰ ਦੀ ਟੀਮ ਸੀਆਈਏ ਤੇ एसएचओ कबरवाला ने एक स्पेसिफिक ਤੇ ਪਿੰਪੁਆਇੰਟਡ ਇਨਫਰਮੇਸ਼ਨ ਡਿਵੈਲਪ ਕੀਤੀ ਤੇ ਉਸ ਦੇ ਬੇਸ ਤੇ ਪ੍ਰੌਮਪਟ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਦੋ ਅਕਿਊਜ਼ ਨੂੰ ਐਪ੍ਰੀਹੈਂਡ ਕੀਤਾ ਗਿਆ ਤੇ ਉਹਨ ਦੋਨੋਂ ਅਕਿਊਜ਼ ਤੇ ਜੋ ਹੈ ਪੰਜ ਵੈਪਨਸ ਦੀ ਤੇ ਐਡੀਸ਼ਨਲ ਮੈਗਜ਼ੀਨਸ ਦੀ ਰਿਕਵਰੀ ਹੋਈ ਹੈ ਤੋਂ ਪੁਸ਼ਕਿਸ਼ ਤੇ ਇਹ ਪਤਾ ਚੱਲੇਗਾ ਕਿ ਇਹ ਦੋਨੋਂ ਲੋਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਦੇ ਐਸੋਸੀਏਟਸ ਹੈਗੇ ਤੇ ਇਹ ਜਿਨ੍ਹਾਂ ਨੇ ਐਮਪੀ ਤੋਂ ਵੈਪਨਸ ਜੋ ਹੈ ਮੰਗਾਈ ਸੀਗੇ ਤੋਂ ਇਹਨਾਂ ਦਾ ਜੋ ਇੱਕ ਹੈਂਡਲਰ ਹੈਗਾ ਉਸਤੇ ਵੀ ਮਲਟੀਪਲ ਅਫੇਅਰਸ ਵਕਵਕ ਆਵਾਦੀ ਰਜਿਸਟਰ ਹੈਗੇ ਤੇ ਲੋਰੈਂਸ ਬਿਸ਼ਨੋਈ ਗੈਂਗ ਦੇ ਐਸੋਸੀਏਟਸ ਤੇ ਇਸ ਲੈਵਲ ਤੇ ਰਿਕਵਰੀ ਹੋਣਾ ਤੇ ਮੁਕਸਰ ਪੁਲਿਸ ਨੇ ਮੇਬੀ ਪੋਟੈਂਸ਼ੀਅਲ ਜੋ ਇੱਕ ਸਿਲੇਕਟਿਵ ਟਾਰਗੇਟਿੰਗ ਹੋ ਸਕਦੀ ਸੀ ਜਾਂ ਇੱਕ ਸਿਲੇਕਟਿਵ ਕਿਲਿੰਗ ਹੋ ਸਕਦੀ ਸੀ ਉਸ ਨੂੰ ਇੱਕ ਬਚਾਅ ਹੋ ਗਿਆ ਹੈਗਾ ਤੇ ਵੀ ਆਰ ਕਮਿਟਿਡ ਫੋਰ ਐਗਜ਼ੈਂਪਲਰੀ ਐਕਸ਼ਨ ਅਗੇਂਸਟ ਗੈਂਗਸਟਰਸ ਐਂਡ ਕ੍ਰਿਮੀਨਲਸ ਮੁਕਸਰ ਪੁਲਿਸ ਨੇ ਇਸ ਚ ਚੰਗਾ ਟੀਮ ਵਰਕ ਕੀਤਾ ਹੈਗਾ ਐਸਪੀ ਡੀ ਸਾਡੀ ਸੁਪਰਵੀਜ਼ਨ ਚ ਸਾਰੀ ਟੀਮਸ ਨੇ ਇਸ ਚ ਚੰਗਾ ਕੰਮ ਕੀਤਾ ਤਾਂ ਇਸ ਦੀ ਫਰਦਰ ਪੁਸ਼ਕਿਸ਼ ਕੇਸ ਦੀ ਕੀਤੀ ਜਾ ਰਹੀ ਹੈ ਜੀ। ਤੋਂ ਇਹਨਾਂ ਦੀ ਪੁਲਿਸ ਰਿਮਾਂਡ ਸਿਕਿਉਰ ਕਰਕੇ ਅੱਗੇ ਵੀ ਫਰਦਰ ਡਿਵੈਲਪਮੈਂਟ ਕੀਤੀ ਜਾਏਗੀ। ਇਨੀਸ਼ੀਅਲ ਇਸਤੇ ਗੱਲ ਸਾਹਮਣੇ ਆਈ ਹੈਗੀ ਕਿ ਇਹ ਇਹਨਾਂ ਦਾ ਕੋਈ ਪੁਰਾਣੇ ਮਰਡਰ ਮੈਟਰ ਤੇ ਰਿਲੇਟਡ ਜੋ ਮੋਗਾ ਦਾ ਇਹ ਦੋਨੋਂ ਅਕਿਊਜ਼ਡ ਹੈਗੇ ਇੱਕ ਗੁਰਦੀਪ ਸਿੰਘ ਹੈਗਾ ਮੋਗੇ ਦਾ ਇਹ ਗੁਰਸੇਵਕ ਸਿੰਘ ਹੈ ਲੁਧਿਆਣਾ ਜ਼ਿਲ੍ਹੇ ਦਾ। ਤੋਂ ਇਹਨਾਂ ਦੇ ਪਹਿਲੇ ਵੀ ਕਿਸ ਲੈਵਲ ਦੀ ਐਕਟੀਵਿਟੀ ਰਹੀ ਹੈਗੀ ਇਹ ਉਹ ਅਸੀਂ ਜੋ ਵੀ ਕਨਸਰਨ ਲਿੰਕੇਜਸ ਕੇਸ ਤੇ ਡਿਵੈਲਪ ਹੋਈਗੀ ਉਸਤੇ ਫਰਦਰ ਡਿਵੈਲਪ ਕਰਾਂਗੇ। नहीं देखो ये जो इधर हैंडलर है ये इसका नाम हैगा नीला और एक दूजा है जग्गा इन दोनों के कहे ते ये वेपन्स एम पी तो लेके आए है ते इनिशियल गल यही सामने आई है पुशकिश कि ये दो वेपन इन्हों रखने रखने से बाकी तीन वेपन जो इन्हों के हैंडलर दे कहे ते आगे सप्लाई करने से तो फरदर इन्हों सारी जो है पुशकिश गल सामने जो आएगी उसके बाद ही कर रही तो जग्गा ते ये दूसरा जो है नीला इन्हों मल्टीपल एफ आई आर है वक्त दी तो इसके आम से एक्ट एनडीपीएस दी अफेयर से भी है ये जो थोड़े चार वेपन्स चार वेपन्स तो है गए तीस बोर दे है नहीं बत्ती, बत्ती, बत्ती बोर दे है के चार वेपन तीस बोर दा एक वेपन है ये पांच इस ट्रेडिशनल मैगजीन से है ये पुलिस ने स्पेसिफिक इनफॉरमेशन एक डेवलप की थी जी उसने एसएचओ कबरवाड़ा ने ते टीम ਸੀਏ ਮਲੋਠ ਨੇ ਇਸ ਤੇ ਫਿਰ ਕਾਰਵਾਈ ਕਰਨੀ ਸ਼ੁਰੂ ਕੀਤੀ ਤੇ ਫਰਦਰ ਇਸ ਨੂੰ ਪ੍ਰੋਸੈਸ ਜਬ ਕੀਤਾ ਗਿਆ ਤਾਂ ਗੱਲ ਇਹ ਵੈਰੀਫਾਈ ਹੋਈ ਕਿ ਦੋ ਸਸਪੈਕਟਸ ਜੋ ਹੈਗੇ ਇਸ ਤਰ੍ਹਾਂ ਉੱਤੇ ਮੂਵਮੈਂਟ 'ਚ ਹੈਗੇ ਤੇ ਉਹਨਾਂ ਨੂੰ ਜੋ ਪੱਕੀ ਟੀਵੀ ਨਾਕਾ ਪੁਆਇੰਟ ਦੇ ਕੋਲ ਜੋ ਹੈ ਉਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਜਿਹਦੇ ਨੂੰ ਸਰ ਕਪਤਰੀਆ ਭਰਤ ਦਾ ਨਾਮ ਲੋਕਾਂ ਕੀ ਕਰਨੇ ਚਾਹੀਦੇ ਦੇਖੋ ਤੁਹਾਡੇ ਮਾਧਿਅਮ ਤੇ ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਉਹਨਾਂ ਨੂੰ ਆਪਣੇ ਆਲੇ-ਦੁਆਲੇ ਜਾਂ ਜੋ ਵੀ ਉਹਨਾਂ ਨੂੰ ਕੋਈ ਸਸਪੀਸ਼ੀਅਸ ਐਕਟੀਵਿਟੀ ਹੈ ਸਸਪੈਕਟ ਕੋਈ ਨੋਟਿਸ ਚ ਆਂਦਾ ਹੈਗਾ ते उस दी एक्टिविटी बारे उस बंदे दे बारे जो भी है पुलिस तुरंत कंट्रोल रूम ते लोकल थाने वो गल दसी जाए शेयर की जाए पुलिस उस प्रॉम्प्टली ते तुरंत कार्रवाई कर दूसरा